ਪਿਛਲੇ ਕੁਝ ਸਾਲਾਂ ਤੋਂ ਵਿਦੇਸ਼ ਦੇ ਵਿੱਚ ਜਾ ਕੇ ਸੈਟਲ ਹੋਣ ਦੀ ਹੋੜ ਲੱਗੀ ਹੋਈ ਹੈ, ਖਾਸ ਕਰਕੇ ਪੰਜਾਬੀਆਂ ਦੇ ਵਿੱਚ। ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਆਪਣੇ ਮਾਪਿਆਂ ਦੇ ਗਲਾਂ 'ਚ ਗੂਠੇ ਦੇ ਕੇ ਵਿਦੇਸ਼ਾਂ ਵੱਲ ਨੂੰ ਆ ਰਹੇ ਨੇ ਤੇ ਆਪਣੇ ਮਾਪਿਆਂ ਨੂੰ ਰੱਬ ਆਸਰੇ ਛੱਡ ਆਏ ਨੇ ਤੇ ਅਜੇ ਵੀ ਇਹ ਸਿਲਸਿਲਾ ਬਰਕਰਾਰ ਹੈ। ਬਜ਼ੁਰਗ ਮਾਪੇ ਪਿੱਛੇ ਬੇਸਹਾਰਾ ਹੋ ਕੇ ਰੋਲਦਿਆਂ ਹੀ ਇਸ ਸੰਸਾਰ ਤੋਂ ਤੁਰ ਗਏ ਨੇ। ਇਸ ਨਾਲ ਜੁੜੀ ਹੋਈ ਇੱਕ ਦਾਸਤਾਨ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅੱਜ ਇੱਕ ਬਜ਼ੁਰਗ ਦੀ ਦਰਦ ਭਰੀ ਦਾਸਤਾਨ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਬਜ਼ੁਰਗ ਫਕੀਰ ਸਿੰਘ ਨੇ ਸਖਤ ਮਿਹਨਤ ਕਰਕੇ ਨੌਕਰੀ ਦੇ ਨਾਲ ਓਵਰਟਾਈਮ ਕਰਕੇ ਆਪਣੇ ਦੋ ਬੱਚੇ ਪੜ੍ਹਾਏ ਤੇ ਅੰਤ ਨੂੰ ਉਹ ਆਪ ਇੰਡੀਆ ਦੇ ਵਿੱਚ ਬੈਠਾ ਇਕੱਲਾ ਹੀ ਆਪਣੇ ਪੁੱਤਾਂ ਦੀ ਉਡੀਕ ਕਰਦਾ ਹੋਇਆ ਇਸ ਸੰਸਾਰ ਨੂੰ ਅਲਵਿਦਾ ਆਖ ਗਿਆ। ਫਕੀਰ ਸਿੰਘ ਪੰਜਾਬ ਸਿਵਲ ਸਕੱਤਰੇਤ ਚੰਡੀਗੜ੍ਹ ਵਿਖੇ ਨੌਕਰੀ ਕਰਦਾ ਸੀ। ਮਾਂ ਦੇ ਮਰਨ ਪਿੱਛੋਂ ਪਿਓ ਨੇ ਦੂਜਾ ਵਿਆਹ ਕਰਾ ਲਿਆ ਤੇ ਫਿਰ ਘਰ ਦੇ ਹਾਲਾਤ ਇਦਾਂ ਦੇ ਬਣ ਗਏ ਕਿ ਪਰਿਵਾਰ ਦੀ ਜਾਇਦਾਦ ਦੇ ਵਿੱਚੋਂ ਬਣਦਾ ਹਿੱਸਾ ਵੀ ਉਸ ਨੂੰ ਨਹੀਂ ਮਿਲਿਆ। ਫਕੀਰ ਸਿੰਘ ਦੇ ਸਹੁਰੇ ਤਗੜੇ ਸੀ। ਉਹਨਾਂ ਨੇ ਆਪਣਾ ਅਸਰ ਰਸੂਖ ਵਰਤ ਕੇ ਉਸ ਨੂੰ ਦਿੱਲੀ ਦੇ ਵਿੱਚ ਇੱਕ ਬੈਂਕ ਦੇ ਵਿੱਚ ਨੌਕਰੀ ਲਵਾ ਦਿੱਤਾ। ਆਪਣੇ ਬੱਚਿਆਂ ਨੂੰ ਚੰਗਾ ਭਵਿੱਖ ਦੇਣ ਲਈ ਫਕੀਰ ਸਿੰਘ ਨੇ ਨੌਕਰੀ ਤੋਂ ਇਲਾਵਾ ਹੋਰ ਵੀ ਕੰਮ ਕੀਤੇ। ਉਸ ਦਾ ਇੱਕ ਪੁੱਤਰ ਡਾਕਟਰ ਹੈ ਤੇ ਛੋਟਾ ਪੁੱਤਰ ਆਪਣਾ ਕਾਰੋਬਾਰ ਕਰਦਾ ਹੈ। ਦੋ ਕੁ ਸਾਲ ਪਹਿਲਾਂ ਜਦੋਂ ਉਹ ਆਪਣੇ ਛੋਟੇ ਪੁੱਤਰ ਦੇ ਕੋਲ ਵਿਦੇਸ਼ ਗਿਆ ਹੋਇਆ ਸੀ ਤਾਂ ਫਕੀਰ ਸਿੰਘ ਦੀ ਪਤਨੀ ਉੱਥੇ ਸਵਰਗ ਸੁਧਾਰ ਗਈ। ਪਤਨੀ ਦੀ ਮੌਤ ਤੋਂ ਬਾਅਦ ਉਹ ਬਹੁਤ ਇਕੱਲਾਪਣ ਮਹਿਸੂਸ ਕਰਨ ਲੱਗਾ। ਫਕੀਰ ਸਿੰਘ ਬਹੁਤ ਇਕੱਲਾ ਹੋ ਗਿਆ। ਕੁਝ ਦੇਰ ਮਗਰੋਂ ਫਕੀਰ ਸਿੰਘ ਦੀ ਵੀ ਉਸਦੇ ਆਪਣੇ ਫਲੈਟ ਦੇ ਵਿੱਚ ਮੌਤ ਹੋ ਗਈ, ਜਿਸ ਦਾ ਪਤਾ ਇੱਕ ਦਿਨ ਬਾਅਦ ਲੋਕਾਂ ਨੂੰ ਲੱਗਾ ਸੀ। ਹਾਲਾਤ ਇਦਾਂ ਦੇ ਬਣ ਗਏ ਕਿ ਫਕੀਰ ਸਿੰਘ ਦੀ ਲਾਸ਼ ਦਿੱਲੀ ਦੇ ਸਰਕਾਰੀ ਹਸਪਤਾਲ ਦੇ ਮੁਰਦਾ ਘਰ ਦੇ ਵਿੱਚ ਕਈ ਦਿਨ ਰੱਖਣੀ ਪਈ। ਫਕੀਰ ਸਿੰਘ ਦੀ ਮੁਰਦਾ ਦੇਹ ਵਿਦੇਸ਼ ਦੇ ਵਿੱਚ ਵਸੇ ਆਪਣੇ ਪੁੱਤਰਾਂ ਨੂੰ ਕਈ ਦਿਨ ਉਡੀਕਦੀ ਰਹੀ। ਅੰਤ ਸੁਸਾਇਟੀ ਦੇ ਵਿੱਚ ਜਿੱਥੇ ਫਕੀਰ ਸਿੰਘ ਰਹਿੰਦਾ ਸੀ, ਉਸ ਸੁਸਾਇਟੀ ਦੇ ਪ੍ਰਧਾਨ ਨੇ ਉਸ ਦੇ ਲੜਕੇ ਨੂੰ ਫੋਨ ਕੀਤਾ ਤੇ ਦੱਸਿਆ ਕਿ ਤੁਹਾਡੇ ਪਿਤਾ ਜੀ ਦੀ ਮੌਤ ਹੋ ਗਈ ਹੈ ਤੇ ਲੜਕੇ ਨੇ ਖਬਰ ਸੁਣ ਕੇ ਕੋਈ ਸੰਜੀਦਗੀ ਨਹੀਂ ਦਿਖਾਈ। ਸੁਸਾਇਟੀ ਦੇ ਪ੍ਰਧਾਨ ਨੂੰ ਗੁੱਸਾ ਆ ਗਿਆ। ਉਸਨੇ ਲੜਕੇ ਦੀ ਲਾਹ ਪਾ ਕੀਤੀ ਤੇ ਫਿਰ ਸ਼ਰਮ ਦਾ ਮਾਰਿਆ ਮੁੰਡਾ ਕਹਿੰਦਾ ਵੀ ਇੰਡੀਆ ਆਵਾਂਗੇ, ਪਰ ਅਜੇ ਉਹਨਾਂ ਨੂੰ ਟਿਕਟਾਂ ਨਹੀਂ ਮਿਲ ਰਹੀਆਂ। ਕੁਝ ਦਿਨ ਬਾਅਦ ਬਜ਼ੁਰਗ ਫਕੀਰ ਸਿੰਘ ਦੇ ਦੋਸਤ ਨੇ ਵਿਦੇਸ਼ 'ਚ ਬੈਠੇ ਲੜਕੇ ਨੂੰ ਫੋਨ ਕੀਤਾ ਤੇ ਪੁੱਛਿਆ ਵੀ ਤੁਸੀਂ ਆ ਕਿਉਂ ਨਹੀਂ ਰਹੇ? ਤੇ ਵੱਡਾ ਮੁੰਡਾ ਖਿੱਚ ਕੇ ਬੋਲਿਆ ਵੀ ਟਿਕਟਾਂ ਨਹੀਂ ਮਿਲਦੀਆਂ। ਫਿਰ ਕਿਸੇ ਨੇ ਮ੍ਰਿਤਕ ਫਕੀਰ ਸਿੰਘ ਦੇ ਭੂਆ ਦੇ ਲੜਕੇ ਨੂੰ ਉਸ ਦੀ ਮੌਤ ਦੀ ਖਬਰ ਦਿੱਤੀ ਤੇ ਫਿਰ ਭੂਆ ਦੇ ਮੁੰਡੇ ਨੇ ਸੁਸਾਇਟੀ ਦੇ ਪ੍ਰਧਾਨ ਦਾ ਨੰਬਰ ਲੱਭ ਕੇ ਉਹਨੂੰ ਫੋਨ ਕੀਤਾ ਤੇ ਪ੍ਰਧਾਨ ਨੇ ਉਹਨੂੰ ਦੱਸਿਆ ਵੀ ਅਜੇ ਤੱਕ ਕੋਈ ਨਹੀਂ ਆਇਆ। ਫਿਰ ਫਕੀਰ ਸਿੰਘ ਦੀ ਭੂਆ ਦਾ ਮੁੰਡਾ ਉਸਦੇ ਪੁੱਤਰਾਂ ਦੀ ਬੇਰੁਖੀ ਦੇਖ ਕੇ ਕਹਿਣ ਲੱਗਾ ਕਿ ਅਸੀਂ ਸੰਸਕਾਰ ਕਰ ਦਿੰਨੇ ਆ, ਪਰ ਮੁਰਦਾ ਘਰ ਵਾਲੇ ਕਹਿੰਦੇ ਵੀ ਖੂਨ ਦੇ ਰਿਸ਼ਤੇ ਤੋਂ ਬਿਨਾਂ ਲਾਸ਼ ਨਹੀਂ ਮਿਲਣੀ।
ਫਿਰ ਇੱਕ ਪੁਲਿਸ ਇੰਸਪੈਕਟਰ ਨੇ ਸੁਸਾਇਟੀ ਦੇ ਪ੍ਰਧਾਨ ਤੋਂ ਨੰਬਰ ਲੈ ਕੇ ਬਾਹਰ ਰਹਿੰਦੇ ਉਹਦੇ ਪੁੱਤਰਾਂ ਨੂੰ ਫੋਨ ਕੀਤਾ ਕਿ ਤੁਸੀਂ ਆਉਂਦੇ ਨਹੀਂ ਤੇ ਹਸਪਤਾਲ ਵਾਲੇ ਲਾਸ਼ ਬਹੁਤਾ ਚਿਰ ਰੱਖ ਨਹੀਂ ਸਕਦੇ। ਉਲਟਾ ਫਕੀਰ ਸਿੰਘ ਦਾ ਮੁੰਡਾ ਫੇਰ ਪੈ ਗਿਆ ਤੇ ਇੰਸਪੈਕਟਰ ਨੂੰ ਪੁੱਛਣ ਲੱਗਾ ਵੀ ਤੂੰ ਕਦੀ ਵਿਦੇਸ਼ ਆਇਆ, ਤੈਨੂੰ ਨਹੀਂ ਪਤਾ ਸਾਨੂੰ ਵੀਜ਼ਾ ਨਹੀਂ ਮਿਲਦਾ? ਤਾਂ ਇੰਸਪੈਕਟਰ ਅੱਗੋਂ ਪੈ ਗਿਆ ਤੇ ਕਹਿੰਦਾ, ਮੇਰੇ ਵਿਦੇਸ਼ ਆਉਣ ਬਾਰੇ ਕੀ ਪੁੱਛ ਰਿਹਾ ਤੂੰ, ਤੇਰੇ ਬਾਪ ਦੀ ਇੱਥੇ ਲਾਸ਼ ਰੁਲ ਰਹੀ ਹੈ। ਫਿਰ ਦੁਬਾਰਾ ਮੁੰਡਿਆਂ ਨੂੰ ਫੋਨ ਕੀਤਾ ਗਿਆ ਤੇ ਮੁੰਡੇ ਅੱਗੋਂ ਕਹਿੰਦੇ ਕਿ ਉਹ ਇੰਡੀਆ ਆ ਗਏ ਨੇ ਤੇ ਥਾਣੇ ਤੋਂ ਕਲੀਅਰੈਂਸ ਲੈ ਕੇ ਜਦੋਂ ਉਹਨਾਂ ਨੂੰ ਲਾਸ਼ ਮਿਲੇਗੀ ਤੇ ਉਹ ਰਿਸ਼ਤੇਦਾਰਾਂ ਨੂੰ ਦੱਸ ਦੇਣਗੇ। ਪਰ ਫਿਰ ਖਬਰ ਲੱਗੀ ਕਿ ਮੁੰਡਿਆਂ ਨੇ ਕਿਸੇ ਨੂੰ ਫੋਨ ਨਹੀਂ ਕੀਤਾ, ਕਿਸੇ ਰਿਸ਼ਤੇਦਾਰ ਨੂੰ ਨਹੀਂ ਬੁਲਾਇਆ ਤੇ ਆਪਣੇ ਬਾਪ ਦੀ ਲਾਸ਼ ਦਾ ਸੰਸਕਾਰ ਕਰਕੇ ਸੁਸਾਇਟੀ ਦੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਕਰਾ ਕੇ ਕਿਸੇ ਵਿਅਕਤੀ ਨੂੰ ਪਾਠ ਦੀ ਦੇਖ ਰੇਖ ਦੀ ਜ਼ਿੰਮੇਵਾਰੀ ਦੇ ਕੇ ਵਾਪਸ ਚਲੇ ਗਏ। ਤੇ ਫਕੀਰ ਸਿੰਘ ਦੇ ਨਾਮ ਤੇ ਜਿਹੜਾ ਫਲੈਟ ਸੀ ਜਿਹਦੇ ਵਿੱਚ ਉਹਦੀ ਮੌਤ ਹੋਈ ਸੀ, ਉਹ ਆਪਣੇ ਨਾਂ ਕਰਵਾ ਕੇ ਤੇ ਉਸ ਨੂੰ ਵੇਚਣ ਦੀ ਫਿਰ ਉਹਨਾਂ ਨੂੰ ਕਾਹਲੀ ਪੈ ਗਈ। ਅੱਜ ਅਸੀਂ ਸਿਰਫ ਫਕੀਰ ਸਿੰਘ ਦੀ ਗੱਲ ਨਹੀਂ ਕਰ ਰਹੇ, ਪਤਾ ਨਹੀਂ ਪੰਜਾਬ ਦੇ ਵਿੱਚ ਕਿੰਨੇ ਬਜ਼ੁਰਗਾਂ ਦਾ ਹਾਲ ਇਸ ਫਕੀਰ ਸਿੰਘ ਵਰਗਾ ਹੋਣ ਵਾਲਾ ਹੈ। ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਬੱਚੇ ਜਿਨ੍ਹਾਂ ਨੂੰ ਪੜ੍ਹ ਲਿਖ ਕੇ ਨੌਕਰੀ ਨਹੀਂ ਮਿਲਦੀ ਤੇ ਉਹ ਵਿਦੇਸ਼ਾਂ ਨੂੰ ਭੱਜੇ ਜਾਂਦੇ ਨੇ। ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕੋਈ ਰਾਹ ਨਾ ਦੀਂਹਦਾ ਵੇਖ ਕੇ, ਨੌਕਰੀ ਨਾ ਮਿਲਦੀ ਵੇਖ ਕੇ, ਵੇਖਾ ਵਿਖਾਈ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਭੇਜੀ ਜਾਂਦੇ ਨੇ। ਜਾਂ ਫਿਰ ਸਰਕਾਰਾਂ ਜਿਹੜੀਆਂ ਬੇਰੁਜ਼ਗਾਰੀ ਨੂੰ ਚੋਣ ਮੁੱਦਾ ਬਣਾ ਕੇ ਸੱਤਾ 'ਚ ਆਉਂਦੀਆਂ ਨੇ ਤੇ ਪੰਜ ਸਾਲ ਕਿਸੇ ਦੀ ਸਾਰ ਨਹੀਂ ਲੈਂਦੀਆਂ। ਇਹ ਆਪਣੇ ਆਪ ਦੇ ਵਿੱਚ ਸਾਡੇ ਸਾਰਿਆਂ ਲਈ ਇੱਕ ਬਹੁਤ ਵੱਡਾ ਸਵਾਲ ਹੈ।